ਗੱਲ ਅਸੀਂ ਕੀਤੀ ਹੈ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਭਾਈ ਸਾਹਿਬ ਜੀ ਨੇ ਅਰਦਾਸ ਵਿੱਚ ਵੀ ਇਹ ਮਾਂ ਬੋਲੀ ਲਈ ਸਤਿਗੁਰਾਂ ਪਾਸ ਅਰਦਾਸ ਵਿੱਚ ਥਾਂ ਰੱਖੀ ਹੈ, ਬੇਨਤੀ ਕੀਤੀ ਹੈ ਸਤਿਗੁਰੂ ਜੀ ਪਾਸ। ਅਰਦਾਸ ਵਿੱਚ ਭਾਈ ਸਾਹਿਬ ਜੀ ਨੇ, ਆਪ ਜੀ ਨੇ ਸੁਣਿਆ ਹੋਵੇਗਾ, ਸ਼ਾਇਦ ਨਾ ਧਿਆਨ ਕੀਤਾ ਹੋਵੇ, ਮਾਂ ਬੋਲੀ ਨਾਲ ਪਿਆਰ ਬਖਸ਼ਣਾ। ਕਾਰਨ ਇਹ ਹੈ ਕਿ ਮਾਂ ਬੋਲੀ ਪੰਜਾਬੀ ਜੋ ਸਾਡੀ ਹੈ, ਗੁਰੂ ਸਾਹਿਬ ਦੀ ਦਿੱਤੀ ਪੈਂਤੀ ਅੱਖਰੀ, ਇਸੇ ਭਾਸ਼ਾ ਦੇ ਵਿੱਚ, ਇਸੇ ਲਿਪੀ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਕੇ ਦਿੱਤੀ ਹੈ। ਸੋ ਅਗਰ ਅਸੀਂ ਮਾਂ ਬੋਲੀ ਪੰਜਾਬੀ, ਜਿਹੜੀ ਕਿ ਗੁਰਮੁਖੀ ਅੱਖਰਾਂ ਵਿੱਚ ਹੈ, ਪੰਜਾਬੀ ਵੀ ਦੋ ਤਰ੍ਹਾਂ ਦੀ ਹੈ, ਇੱਕ ਹੈ ਸ਼ਾਹਮੁਖੀ, ਇੱਕ ਹੈ ਗੁਰਮੁਖੀ। ਤਾਂ ਗੁਰਮੁਖੀ ਅੱਖਰਾਂ ਵਿੱਚ ਸਾਨੂੰ ਗ੍ਰੰਥ ਸਾਹਿਬ ਗੁਰੂ ਸਾਹਿਬ ਜੀ ਨੇ ਦਿੱਤਾ ਹੈ। ਅਸੀਂ ਹੁਣ ਸ਼ਬਦ ਪੜ੍ਹਦੇ ਹਾਂ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇ। ਤੇ ਜੇ ਸ਼ਬਦ ਦੀ ਖੋਜ ਕਰਨੀ ਹੈ ਤਾਂ ਕੀ ਅਸੀਂ ਪੰਜਾਬੀ ਬੋਲੀ ਪੜ੍ਹੇ ਬਿਨਾਂ, ਜਾਣੇ ਬਿਨਾਂ ਖੋਜ ਕਰ ਸਕਦੇ? ਨਹੀਂ ਕਰ ਸਕਦੇ। ਇਸ ਕਰਕੇ ਸਾਡੇ ਲਈ ਅਗਰ ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਅਗਰ ਗੁਰੂ ਤੇ ਵਿਸ਼ਵਾਸ ਕਰਦੇ ਹਾਂ, ਗੁਰੂ ਦੀ ਬੋਲੀ ਨੂੰ ਸਮਝਣਾ ਚਾਹੁੰਦੇ ਹਾਂ, ਗੁਰੂ ਸਾਨੂੰ ਕੀ ਕਹਿੰਦੇ ਹਨ ਇਹ ਅਸੀਂ ਜਾਣਨਾ ਚਾਹੁੰਦੇ ਹਾਂ, ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਨੇ ਪੈਣਗੇ ਅਤੇ ਇਹਦੇ ਵਿੱਚ ਜੋ ਬਾਣੀ ਲਿਖੀ ਗਈ ਹੈ ਜਿਨ੍ਹਾਂ ਅੱਖਰਾਂ ਵਿੱਚ, ਉਹ ਅੱਖਰਾਂ ਦੀ ਸਾਨੂੰ ਪਛਾਣ ਹੋਣੀ ਜ਼ਰੂਰੀ ਹੈ। ਇਹ ਜੋ ਊੜਾ ਐੜਾ ਈੜੀ ਸੱਸਾ ਦੀ ਜੋ ਸਲੇਟ ਦਿੱਤੀ ਗਈ ਹੈ, ਇਹ ਇੱਕ ਆਪ ਜੀ ਨੂੰ ਸਾਰਿਆਂ ਨੂੰ ਇਸ ਬਾਰੇ ਇਸ਼ਾਰਾ ਕਰਨਾ ਹੈ ਕਿ ਆਪ ਜੀ ਸਾਰੇ ਇਹ ਮਾਂ ਬੋਲੀ ਪੰਜਾਬੀ ਨੂੰ ਪੜ੍ਹੋ, ਸਾਰੇ ਬੱਚਿਆਂ ਨੂੰ ਪੜ੍ਹਾਓ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਉਹ ਨਾ ਹੋਵੇ ਕਿ ਸਿਰਫ ਭਾਈ ਸਾਹਿਬ ਜਿਹੜੇ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹਨ, ਇਹੀ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਲੈਣ ਵਾਸਤੇ ਰਹਿ ਜਾਣ ਤੇ ਨਾਲੇ ਅਰਦਾਸ ਵਾਸਤੇ ਵੀ ਉਹੀ ਭਾਈ ਸਾਹਿਬ ਰਹਿ ਜਾਣ। ਸਾਨੂੰ ਸਾਰੀ ਸਿੱਖ ਕੌਮ ਨੂੰ ਇਹ ਪੰਜਾਬੀ ਮਾਂ ਬੋਲੀ ਆਪਣੇ ਹਿਰਦੇ 'ਚ ਵਸਾ ਕੇ, ਇਸ ਨਾਲ ਅਧਿਐਨ ਕਰਕੇ, ਇਸ ਨੂੰ ਪੜ੍ਹ ਕੇ ਫਿਰ ਹੀ ਗੁਰੂ ਗ੍ਰੰਥ ਸਾਹਿਬ ਦੀ ਖੋਜ ਕਰ ਸਕਦੇ ਹਾਂ, ਜੇ ਅਸੀਂ ਪ੍ਰਭੂ ਨੂੰ ਮਿਲਣਾ। ਤੇ ਜੋ ਪ੍ਰਭ ਕੋ ਮਿਲਬੋ ਚਾਹੇ, ਜਿਹੜੇ ਪ੍ਰਭੂ ਨੂੰ ਮਿਲਣਾ ਚਾਹੁੰਦੇ ਹਨ ਉਹ ਸ਼ਬਦ ਦੀ ਖੋਜ ਕਰਨ, ਔਰ ਸ਼ਬਦ ਦੀ ਖੋਜ ਵਾਸਤੇ ਪੰਜਾਬੀ ਅੱਖਰਾਂ ਦਾ ਆਉਣਾ ਬਹੁਤ ਜ਼ਰੂਰੀ ਹੈ। ਅਸੀਂ ਦੂਸਰੀ ਭਾਸ਼ਾ ਵਿੱਚ ਵੀ ਪੜ੍ਹ ਸਕਦੇ ਹਾਂ, ਪਰ ਜੋ ਸਾਨੂੰ ਗੁਰੂ ਸਾਹਿਬ ਨੇ ਡਾਇਰੈਕਟ ਆਪਣੀ ਗੱਲ ਕਹੀ ਹੈ, ਅਸੀਂ ਉਹ ਕਿਸੇ ਹੋਰ ਦੀ ਭਾਸ਼ਾ ਵਿੱਚ ਜਦੋਂ ਸੁਣਾਂਗੇ ਤਾਂ ਉਹ ਉਲਥਾ ਕਰਕੇ ਦੱਸੇਗਾ। ਉਹ ਆਦਮੀ ਜਦੋਂ ਉਲਥਾ ਕਰ ਰਿਹਾ ਹੈ, ਪਤਾ ਨਹੀਂ ਕਿੰਨੀਆਂ ਗਲਤੀਆਂ ਕਰ ਲਏਗਾ। ਉਹ ਰੱਬ ਤੇ ਨਹੀਂ ਨਾ, ਇਨਸਾਨ ਹੈ। ਇਸ ਕਰਕੇ ਜੋ ਸਾਨੂੰ ਗੁਰੂਆਂ ਨੇ ਇਹ ਪੰਜਾਬੀ ਭਾਸ਼ਾ ਵਿੱਚ, ਗੁਰਮੁਖੀ ਭਾਸ਼ਾ ਵਿੱਚ ਇਹ ਜੋ ਗੁਰੂ ਗ੍ਰੰਥ ਸਾਹਿਬ ਸਾਨੂੰ ਦਿੱਤਾ ਹੈ, ਸਾਡਾ ਕਲਯੁਗ ਜਹਾਜ਼ ਹੈ, ਇਸ ਨੂੰ ਅਸੀਂ ਅਗਰ ਪੜ੍ਹਾਂਗੇ ਤੇ ਆਪਣਾ ਜੀਵਨ ਤਾਂ ਹੀ ਸਫਲ ਹੋ ਸਕਦਾ ਹੈ। ਮੈਂ ਆਈ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਰਦਾਰ ਪਰਮਜੀਤ ਸਿੰਘ ਜੀ ਵੱਲੋਂ, ਸ੍ਰੀ ਗੁਰੂ ਅਰਜਨ ਸਾਹਿਬ ਸੁਖਮਨੀ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਵੱਲੋਂ, ਅਤੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪ ਜੀ ਦੂਰੋਂ ਨੇੜਿਓਂ ਸੰਗਤ ਰੂਪ ਵਿੱਚ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀਆਂ ਭਰ ਕੇ ਜਿੱਥੇ ਆਪਣਾ ਸਮਾਂ ਸਫਲਾ ਕੀਤਾ ਹੈ, ਉੱਥੇ ਆਪ ਜੀ ਨੇ ਦਾਸਾਂ ਨੂੰ ਨਵਾਜਿਆ ਹੈ। ਇੱਕ ਹੋਰ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਗੁਰੂ ਗੁਰਬਾਣੀ ਦੇ ਨਾਲ, ਕੀਰਤਨ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਦੇ ਨਾਲ ਜ਼ਰੂਰ ਜੋੜੋ। ਅਸੀਂ ਅਸੀਂ ਬੜੇ ਖੁਸ਼ ਹੁੰਦੇ ਹਾਂ ਜਦੋਂ ਸਾਡੇ ਛੋਟੇ ਛੋਟੇ ਬੱਚੇ ਇੱਥੇ ਆ ਕੇ ਕੀਰਤਨ ਕਰਦੇ ਹਨ। ਅਰਦਾਸ ਵੀ ਛੋਟੀ ਜਿਹੀ ਬੱਚੀ ਸਾਡੀ ਕਰਦੀ ਹੈ। ਜਦੋਂ ਅਸੀਂ ਦੂਸਰਿਆਂ ਦੇ ਬੱਚਿਆਂ ਨੂੰ ਦੇਖ ਕੇ ਖੁਸ਼ ਹੁੰਦੇ ਹਾਂ, ਤੇ ਜਦੋਂ ਤੁਹਾਡੇ ਆਪਣੇ ਬੱਚੇ ਅਰਦਾਸ ਕਰਨਗੇ, ਬਾਣੀ ਪੜ੍ਹਨਗੇ, ਤੁਹਾਨੂੰ ਕਿੰਨੀ ਖੁਸ਼ੀ ਹੋਏਗੀ, ਇਹ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਇਸ ਕਰਕੇ ਆਪਣੇ ਬੱਚਿਆਂ ਨੂੰ ਵੀ ਪੰਜਾਬੀ ਪੜ੍ਹਵਾਓ, ਅਰਦਾਸ ਕਰਾਓ, ਗੁਰੂ ਨਾਲ ਜੋੜੋ, ਗੁਰੂ ਦੇ ਚਰਨਾਂ ਦੀ ਸਤਿਗੁਰ ਆਪ ਜੀ ਸਾਰਿਆਂ ਨੂੰ ਪ੍ਰੀਤੀ ਬਖਸ਼ਣ। ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਦੇਣਾ। ਸਾਰੇ ਮਿਲ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।